ਬਾਬਾ ਜੀ, ਇਨਸਾਨ ਨਾ ਗਲਤੀਆਂ ਦਾ ਪੁਤਲਾ ਹੁੰਦਾ ਹੈ ਨਾ, ਤੇ ਗਲਤੀਆਂ ਤੋਂ ਹੀ ਸਿੱਖਦਾ ਹਮੇਸ਼ਾ। ਅੱਜ ਗੱਲ ਕਰਦੇ ਹਾਂ ਬਾਈ deep sidhu ਵਾਲੇ ਮੈਟਰ ਦੀ। ਜਦੋਂ 26 ਜਨਵਰੀ ਵਾਲਾ ਇਨਸੀਡੈਂਟ ਹੋਇਆ, ਅਸੀਂ ਕਹਿਤਾ ਵੀ ਹੈ ਨਾ ਵੀ ਬਾਈ bjp ਦਾ ਆ, ਤੇ ਲੋਕਾਂ ਨੇ ਉਹਨੂੰ ਬਣਾਤਾ ਸੀਗਾ ਹੈ ਨਾ। ਉਹ ਜਿਵੇਂ ਵੀ, ਆਪਣਾ ਫੋਟੋ ਵਾਇਰਲ ਹੋ ਗਈਆਂ ਹੈ ਨਾ ਸੰਨੀ ਦਿਓਲ ਉਹਨਾਂ ਨਾਲ ਹੈ ਨਾ, ਕਰਨ ਵਾਲੇ ਕੌਣ ਸੀਗੇ? ਆਪਣੇ ਵਾਲੇ ਸੀਗੇ ਹੈ ਨਾ। ਅਸੀਂ ਕਿਸਾਨੀ ਦੀ ਲੜਾਈ ਲੜਨ ਗਏ ਹੋਏ ਸੀਗੇ, ਸਾਨੂੰ ਪੰਥ ਦਾ ਉਦੋਂ ਪ ਵੀ ਨਹੀਂ ਪਤਾ ਸੀਗਾ। ਗਲਤੀਆਂ ਸਾਡੇ ਤੋਂ ਵੀ ਹੋਈਆਂ ਨੇ ਤੇ ਪੰਥ ਬਾਰੇ ਨੌਲੇਜ ਨਹੀਂ ਹੈ ਨਾ, ਬਸ ਗੁਰਦੁਆਰੇ ਮੱਥਾ ਟੇਕਣਾ, ਦਸਾਂ ਗੁਰੂਆਂ ਦਾ ਨਾਮ ਤੱਕ ਯਾਦ ਨਹੀਂ ਸੀਗਾ। ਦੋ ਵਾਰ ਮੁਲਾਕਾਤ ਵੀ ਹੋਈ ਬਾਈ ਨਾਲ, ਇੱਕ ਵਾਰ ਉਹ ਸਾਨੂੰ ਆਪ ਬੁਲਾ ਕੇ ਲੈ ਕੇ ਗਏ ਜਦੋਂ ਕੀਰਤਨ ਕਰਦੇ ਘੁੰਮਦੇ ਸੀਗੇ, ਇੱਕ ਵਾਰ ਉਹ ਗੱਡੀ 'ਚ ਰੁਕੇ ਹੈ ਨਾ ਵੀ ਨਵਦੀਪ ਬਾਈ ਨੰਬਰ ਦੇ ਦਿਓ ਆਪਣਾ ਹੈ ਨਾ। ਦੋ ਵਾਰ ਮੁਲਾਕਾਤ ਹੋਈ ਆਪਣੀ ਉਹਨਾਂ ਨਾਲ। ਪਰ ਆਪਣੇ ਹੀ ਲੋਕਾਂ ਨੇ ਮਤਲਬ ਇਸ ਤਰੀਕੇ ਦਾ ਮਾਹੌਲ ਬਣਾਤਾ ਵੀ ਇਹ ਤਾਂ bjp ਦੇ ਨੇ ਹੈ ਨਾ। ਆਪਾਂ ਉਹਨਾਂ ਦੀ ਵਿਚਾਰਧਾਰਾ ਨੂੰ ਨਹੀਂ ਸਮਝਦੇ ਸੀਗੇ ਵੀ ਕੀ ਹੈਗੀ ਆ, ਕਿਉਂਕਿ ਪੰਥ ਦੇ ਰਿਲੇਟਡ ਹੀ ਨਹੀਂ ਸੀਗੇ ਆਪਾਂ। ਚਲੋ 26 ਜਨਵਰੀ ਵਾਲਾ ਇਨਸੀਡੈਂਟ ਹੋਇਆ, ਅਸੀਂ ਵੀ ਉਹਨਾਂ ਨੂੰ bjp ਦਾ ਕਹਿਤਾ ਵੀ ਹੈ ਨਾ ਇਹ bjp ਦੇ ਨੇ। ਬਾਈ ਹੁਣੀ ਜੇਲ੍ਹ 'ਚ ਚਲੇ ਗਏ, ਵਿੱਚ ਕੁਝ ਭਰਾ ਪੈ ਗਏ, ਉਹ ਕਹਿੰਦੇ ਵੀ ਨਵਦੀਪ ਬਾਈ ਅੱਛੇ ਨਹੀਂ ਲੱਗਦੇ, ਆਪਸ 'ਚ ਲੜਦੇ, ਆਪਾਂ ਇਸ ਮੈਟਰ ਨੂੰ ਸੋਲਵ ਕਰਦੇ ਹਾਂ। ਕੁਲਵੰਤ ਬਾਈ ਹੁਣੀ ਪੈ ਗਏ ਸਾਰੇ ਹੈ ਨਾ। ਚਲੋ ਜਦੋਂ ਬਾਈ ਜੇਲ੍ਹ 'ਚ ਸੀਗਾ, ਅਸੀਂ ਬਾਈ ਦੇ ਜਨਮ ਦਿਨ ਵਾਲੇ ਦਿਨ ਜਿੱਥੇ ਬਾਈ ਦਾ ਟੈਂਟ ਸੀ ਨਾ ਉੱਥੇ ਗਏ ਹੈ ਨਾ। ਸਾਨੂੰ ਫੇਰ ਵੀ ਲੋਕਾਂ ਨੇ ਭੰਡਿਆ ਵੀ ਤੁਸੀਂ ਦਬ ਗਏ ਹੈ ਨਾ, ਤੁਸੀਂ ਆ ਗਏ ਹੈ ਨਾ, ਜਾੜ ਥੱਲੇ ਆ ਗਏ, ਐਵੇਂ ਆ। ਪਰ ਸਾਨੂੰ ਪਤਾ ਸੀਗਾ ਵੀ ਅੰਦੋਲਨ ਬਹੁਤ ਵੱਡਾ ਆ, ਵੀ ਆਪਾਂ ਨੇ ਹਾਰਨਾ ਨਹੀਂ, ਰਲ ਮਿਲ ਕੇ ਹੀ ਚੱਲ ਸਕਦਾ। ਕੋਈ ਨਹੀਂ ਭਾਈ, ਗਲਤੀ ਹੋ ਜਾਂਦੀ ਹੈ, ਇਨਸਾਨ ਗਲਤੀਆਂ ਤੋਂ ਹੀ ਸਿੱਖਦਾ ਹੈ। ਬਹੁਤ ਸਾਨੂੰ ਫੋਨ ਤੇ ਗਾਲਾਂ ਵੀ ਬਹੁਤ ਕੱਢੀਆਂ ਉਸ ਟਾਈਮ ਹੈ ਨਾ ਭਰਾਵਾਂ ਨੇ, ਠੀਕ ਹੈ, ਮੰਦਾ ਚੰਗਾ ਵੀ ਬੋਲਿਆ। ਜਿਵੇਂ ਬਾਈ ਉਹਨਾਂ ਕੋਲ ਬਾਹਰ ਤੋਂ ਸਮਾਨ ਸਮੂਨ ਆਉਂਦਾ ਸੀਗਾ ਕਿ ਜਿਵੇਂ ਬਾਹਰ ਵਾਲੇ ਭਰਾ ਦਿੰਦੇ ਸੀਗੇ ਵਾਸ਼ਿੰਗ ਮਸ਼ੀਨਾਂ ਵਗੈਰਾ ਹੈ ਨਾ, ਤੇ ਸਾਨੂੰ ਪਤਾ ਹੁੰਦਾ ਸੀਗਾ ਵੀ ਕਿੱਥੇ ਲੋੜ ਹੁੰਦੀ ਆ। ਉਹ ਉਹਨਾਂ ਚੀਜ਼ਾਂ ਦੇ ਵੀ ਸਾਡੇ ਤੇ ਇਲਜ਼ਾਮ ਲਾਏ ਗਏ ਹੈ ਨਾ ਬਾਹਰਲੇ ਭਰਾਵਾਂ ਵੱਲੋਂ ਵੀ ਹੈ ਨਾ, ਕਿਉਂਕਿ ਉਹ ਪਿਆਰ ਕਰਦੇ ਸੀ deep sidhu ਨੂੰ ਬਹੁਤ ਹੈ ਨਾ, ਵੀ ਤੁਸੀਂ ਕੌਣ ਹੁੰਦੇ ਉਹਨੂੰ ਐਵੇਂ ਕਹਿਣ ਨਾਲ। ਚਲੋ ਬਾਈ ਜੱਗ ਤੋਂ ਅਲਵਿਦਾ ਕਹਿ ਗਿਆ ਹੈ ਨਾ। ਉਹ ਤੋਂ ਬਾਅਦ ਆਪਣਾ ਅਸੀਂ ਵੀ ਜੁੜ ਗਏ ਹੈ ਨਾ, ਸਾਨੂੰ ਵੀ ਪੰਥ ਵਾਲੇ ਪਾਸੇ ਅਕਾਲ ਪੁਰਖ ਦੀ ਕਿਰਪਾ ਹੋਣ ਲੱਗ ਗਈ, ਠੀਕ ਹੈ। ਫਿਰ ਭਾਈ ਅੰਮ੍ਰਿਤਪਾਲ ਆ ਗਿਆ, ਉਹਨਾਂ ਦੀਆਂ ਵੀਡੀਓਜ਼ ਸੁਣੀਆਂ ਅਸੀਂ, ਸਾਡਾ ਵੀ ਨਾ ਇੱਧਰ ਨੂੰ ਇੰਟਰਸਟ ਬਹੁਤ ਵਧਣ ਲੱਗ ਗਿਆ। ਫਿਰ ਅਸੀਂ ਜੇਲ੍ਹਾਂ 'ਚ ਚਲੇ ਗਏ, ਉਹ ਤੋਂ ਬਾਅਦ ਅਸੀਂ ਉੱਥੇ ਬਾਣੀ ਦੇ ਨੇੜੇ ਲੱਗੇ, ਕਿਉਂਕਿ ਮੈਂ ਤਾਂ ਜੇਲ੍ਹ 'ਚ ਹੀ ਜਾ ਕੇ ਬਾਣੀ ਪੜ੍ਹੀ ਸੀਗੀ ਹੈ ਨਾ, ਸੰਥਿਆ ਲਿੱਤੀ ਉੱਥੇ ਹੈ ਨਾ, ਇਤਿਹਾਸ ਪੜ੍ਹਿਆ, ਵੀ ਸਾਨੂੰ ਅਕਾਲ ਪੁਰਖ ਫਿਰ ਆਪ ਲੈ ਕੇ ਗਿਆ ਉੱਧਰਲੇ ਪਾਸੇ ਨੂੰ। ਪਰ ਅਸੀਂ ਕਦੇ ਵੀ deep sidhu ਦੇ ਵਿਰੋਧੀ ਨਹੀਂ ਸੀਗੇ, ਅਸੀਂ ਕਦੇ ਉਹਦੇ ਬਾਰੇ ਕਿਸੇ ਵੀਡੀਓ ਦਾ ਖੰਡਨ ਨਹੀਂ ਕੀਤਾ। ਅਸੀਂ ਕਦੇ ਨਿਸ਼ਾਨ ਸਾਹਿਬ ਚੜਾਇਆ ਸੀਗਾ ਉੱਥੇ ਹੈ ਨਾ, ਉਹਨੂੰ ਨਹੀਂ ਭੰਡਿਆ ਕਦੇ ਹੈ ਨਾ ਝੰਡੇ ਨੂੰ, ਕਿਉਂਕਿ ਅਸੀਂ ਤਾਂ ਲੋਕਾਂ ਨੂੰ ਕਲੀਅਰ ਹੀ ਕਰਿਆ ਸੀਗਾ ਉੱਥੇ, ਜਿਵੇਂ ਹਰਿਆਣੇ ਦੇ ਲੋਕ ਸੀਗੇ ਵੀ ਭਾਈ ਵੀ ਇਹ ਉਸ ਟਾਈਮ ਦੀ ਗੱਲ ਸੱਚਾਈ ਹੈ ਨਾ ਵੀ ਇਹ khalistan ਦਾ ਝੰਡਾ ਨਹੀਂ ਹੈਗਾ, ਵੀ ਇਹ ਤਾਂ ਨਿਸ਼ਾਨ ਸਾਹਿਬ ਆ। ਪਰ ਸਾਨੂੰ ਕੀ ਪਤਾ ਸੀਗਾ ਵੀ ਕੱਲ੍ਹ ਨੂੰ ਅਸੀਂ ਵੀ ਆਪਣੇ ਕੌਮੀ ਘਰ ਪਿੱਛੇ ਬੋਲਾਂਗੇ ਹੈ ਨਾ, ਵੀ ਇਹ ਜਿਹੜੀ ਚਿਣਗ ਅੱਜ deep sidhu ਦੇ ਅੰਦਰ ਹੈ ਨਾ, ਇਹ ਚਿਣਗ ਕੱਲ੍ਹ ਨੂੰ ਸਾਡੇ ਅੰਦਰ ਵੀ ਆਊਗੀ।
ਗੱਲ ਪਤਾ ਕੀ ਹੈ ਬਾਈ, ਗੱਲ ਗਲਤੀਆਂ ਦਾ ਪੁਤਲਾ ਹੁੰਦਾ। ਜੇ ਗਲਤੀ ਹੋ ਜਾਂਦੀ ਆ, ਕੋਈ ਨਹੀਂ, ਪੰਥ ਬੜਾ ਹੁੰਦਾ ਆ, punjab ਬੜਾ ਹੁੰਦਾ ਆ। ਇਹਦੇ 'ਚ ਜੇ ਅਸੀਂ ਫੀਲ ਕਰੀ ਜਾਈਏ ਬਾਰ-ਬਾਰ, ਹੈ ਨਾ, ਅਸੀਂ ਯਾਰ ਕਹੀ ਜਾਈਏ ਵੀ ਸਾਨੂੰ ਤਾਂ ਗਾਲਾਂ ਕੱਢੀਆਂ ਜੀ, ਸਾਨੂੰ ਤਾਂ ਧਮਕੀਆਂ ਦਿੱਤੀਆਂ ਜੀ, ਅੱਜ ਅਸੀਂ ਤਾਂ ਪੰਥ ਤੋਂ ਦੂਰ ਹੁੰਨੇ ਆ ਜਾਂ ਆਪਣੀ ਕੌਮ ਦਾ ਦਰਦ ਨਹੀਂ ਰੱਖਿਆ, ਆਪਾਂ ਤਾਂ ਲੜਦੇ ਨਹੀਂ, ਆਪਾਂ ਦੀ ਲੋਕਾਂ ਦੀ ਲੜਾਈ ਹੈ ਨਾ, ਫਿਰ ਭਾਈ ਇਹ ਕੰਮ ਨਹੀਂ ਚੱਲਿਆ ਕਰਦੇ। ਤੇ ਜਿਹੜੇ ਭਰਾਵਾਂ ਨੂੰ ਹੁਣ ਜਿਹੜੀ ਜ਼ਿਆਦਾ ਮਤਲਬ ਲਾ ਲਓ ਕਈ ਭਰਾ ਹੁਣ ਬਦਮਾਸ਼ੀ 'ਚ ਪੈਰ ਧਰ ਰਹੇ ਨੇ, ਹੈ ਨਾ, ਤੇ ਉਹਨਾਂ ਭਰਾਵਾਂ ਨੂੰ ਵੀ ਦੇਖੋ ਇੱਕ ਗੱਲ ਨਾ ਪਿਆਰ ਸਹਿਤ ਕਹਿਣਾ ਚਾਹੁੰਦੇ ਵੀ ਭਾਈ ਆਪਾਂ ਲੜਨ ਵਾਲੇ ਲੋਕ ਨਹੀਂ ਹੈਗੇ, ਠੀਕ ਹੈ ਨਾ। ਇਹ ਕੰਮ ਅਸੀਂ 2013 'ਚ ਤੋਂ ਪਹਿਲਾਂ ਇਹ ਕੰਮ ਆਪਾਂ ਕਰ ਚੁੱਕੇ ਹਾਂ। ਉਸ ਟਾਈਮ ਵੀ ਸਾਡੇ ਸਗੇ ਭਰਾ, ਸਗੇ ਤਾਏ ਚਾਚੇ ਦੇ ਮੁੰਡੇ 2-2 ਸਾਲ ਜੇਲ੍ਹਾਂ ਕੱਟੇ ਆਏ ਸੀਗੇ। ਇਹੋ ਜਿਹਾ ਕੋਈ ਸ਼ਹਿਰ ਦਾ ਵੱਡਾ ਜਿਹਦਾ ਨਾਂ ਸੀਗਾ, ਜਿਹੜਾ ਆਪਣੇ ਆਪ ਨੂੰ ਵੱਡਾ ਵੈਲੀ ਕਹਾਉਂਦਾ ਸੀਗਾ, ਜਿਹਦੇ ਨਾਲ ਆਪਾਂ ਨਾ ਲੜੇ ਹੋਏ, ਪਤਾ ਸਾਡਾ ਰਿਕਾਰਡ ਸਾਰਾ ਕਿਸੇ ਨੂੰ ਪਤਾ ਕਰ ਲਿਓ ਸਾਡੀ ਟੀਮ ਬਾਰੇ, ਹੈ ਨਾ, ਸਾਡੇ ਗਰੁੱਪ ਬਾਰੇ। ਇਹਨਾਂ ਗੱਲਾਂ 'ਚ ਪੈਣ ਦਾ ਫਾਇਦਾ ਨਹੀਂ ਹੈਗਾ। ਲੜਾਈ ਝਗੜੇ ਮਸਲਿਆਂ ਦਾ ਹੱਲ ਨਹੀਂ ਹੋਇਆ ਕਰਦਾ, ਹੱਲ ਹੋਇਆ ਕਰਦਾ ਸਬਰ ਦਾ, ਗਲਤੀ ਤੋਂ ਸਿੱਖਣਾ ਚਾਹੀਦਾ। ਅਸੀਂ ਵੀ ਯਾਰ ਅੱਜ ਵੀ ਅਸੀਂ ਤਾਂ ਕਹਿੰਦੇ ਵੀ deep sidhu ਬਾਈ ਦੀ ਜਿਹੜੀ ਰੂਹ ਸੀ, ਹੈ ਨਾ, ਉਹ ਸਾਨੂੰ ਮਾਫ ਕਰੇ ਜੇ ਸਾਡੇ ਤੇ ਕੋਈ ਗਲਤੀ ਹੋ ਗਈ ਹੋਵੇ, ਪਰ ਸਾਨੂੰ punjab ਪਿਆਰਾ, ਪੰਥ ਪਿਆਰਾ, ਹੈ ਨਾ, ਠੀਕ ਹੈ ਨਾ, ਇਹਦੇ ਉੱਤੇ ਕੁਝ ਨਹੀਂ ਹੈਗਾ ਭਾਈ। ਐਵੇਂ ਹੀ ਤੁਹਾਨੂੰ ਅਗਰ ਤੁਹਾਡੇ ਸਿਰਾਂ ਤੇ ਪੱਗਾਂ ਨੇ ਨਾ ਭਾਈ, ਤਾਂ ਪੱਗਾਂ ਦੀ ਲਾਜ ਰੱਖਣੀ ਸਟਾਰਟ ਕਰੋ। ਜੇ ਆਪਾਂ ਨੇ ਗਲਤੀ ਕਰਕੇ ਮਾਫੀ ਮੰਗ ਲਈ ਨਾ, ਤਾਂ ਫਿਰ ਭਾਈ ਮੰਗ ਲਈ, ਮਰਦਾਂ ਦੀ ਜ਼ੁਬਾਨ ਹੋਇਆ ਕਰਦੀ, ਉਸ ਜ਼ੁਬਾਨ ਤੇ ਰਿਹਾ ਕਰਦੇ ਆ, ਠੀਕ ਹੈ। ਲੜਾਈ ਝਗੜਿਆਂ 'ਚ ਪੈਣ ਦਾ ਫਾਇਦਾ ਨਹੀਂ ਹੈਗਾ, ਹੈ ਨਾ, ਠੀਕ ਹੈ। ਬਾਕੀ ਆਹ ਗੱਲਾਂ ਸੀਗੀਆਂ ਮੇਰੇ ਦਿਲ 'ਚ ਸੀਗੀਆਂ ਭਾਈ, ਮੈਂ ਕਰਨੀਆਂ ਸੀਗੀਆਂ ਤੁਹਾਡੇ ਨਾਲ। ਹੁਣ ਤੁਸੀਂ ਆਪਣਾ ਵਿਚਾਰ ਜ਼ਰੂਰ ਦਿਓ, ਹੈ ਨਾ, ਵੀ ਇਹ ਕੀ, ਵੀ ਜਿਵੇਂ ਵੀ ਤੁਹਾਨੂੰ ਠੀਕ ਲੱਗੇ, ਹੈ ਨਾ। ਤੇ ਆਪਾਂ ਤਾਂ ਆਪਣੀ ਕੌਮ ਲਈ ਖੜ੍ਹੇ ਹਾਂ, ਪੰਥ ਲਈ ਖੜ੍ਹੇ ਹਾਂ, punjab ਲਈ ਖੜ੍ਹੇ ਹਾਂ ਤੇ ਹਮੇਸ਼ਾ ਖੜ੍ਹੇ ਰਹਾਂਗੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਵਾਟਰ ਕੈਨਨ ਵਾਲੇ navdeep jalbera ਵੱਲੋਂ deep sidhu ਨੂੰ ਲੈ ਕੇ ਜੋ ਵੀ ਆਪਣੇ ਵਿਚਾਰ ਰੱਖੇ ਗਏ ਨੇ ਤੇ ਉੱਥੇ ਉਹਨਾਂ ਨੇ deep sidhu ਨੂੰ ਲੈ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇ ਕਦੇ ਸਾਡੇ ਤੋਂ deep sidhu ਬਾਰੇ ਗਲਤ ਬੋਲਿਆ ਗਿਆ ਹੈ ਤਾਂ ਉਹ ਮਾਫੀ ਮੰਗਦੇ ਨੇ ਸਾਰੀ ਸੰਗਤ ਤੋਂ। ਤੇ ਜੋ ਵੀ deep sidhu ਨੂੰ ਲੈ ਕੇ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ, ਜਿਵੇਂ ਆਪਾਂ ਜਾਣਦੇ ਹਾਂ ਕਿ deep sidhu punjab ਤੇ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਦੇ ਰਹਿੰਦੇ ਸੀ ਤੇ ਉੱਥੇ kisan andolan ਦੇ ਵਿੱਚ ਵੀ deep sidhu ਦਾ ਵੱਡਾ ਯੋਗਦਾਨ ਸੀ। ਉਹ ਵੀ deep sidhu ਬਾਰੇ navdeep jalbera ਨੇ ਆਪਣੇ ਵਿਚਾਰ ਰੱਖੇ ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।